ਕਿਸਾਨ ਵੀਰੋ, ਇੱਕ ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਵੀਡੀਓ 'ਚ ਗੱਲ ਆਪਾਂ ਗੁੱਲੀ ਡੰਡੇ ਬਾਰੇ ਕਰਾਂਗੇ ਕਿ ਜਿਹੜੇ ਕਿਸਾਨ ਵੀਰਾਂ ਦੀ ਕਣਕ ਇਸ ਟਾਈਮ 70 ਦਿਨਾਂ ਤੋਂ ਟੱਪ ਚੁੱਕੀ ਹੈ ਜਾਂ 70 ਕੁ ਦਿਨਾਂ ਦੇ ਆਸ-ਪਾਸ ਆ ਤੇ ਇੱਕ ਸਪਰੇਅ ਨਾਲ ਗੁੱਲੀ ਡੰਡਾ ਖੇਤ ਵਿੱਚੋਂ ਖਤਮ ਨਹੀਂ ਹੋਇਆ, ਅਜੇ ਵੀ ਖੇਤ ਵਿੱਚ ਗੁੱਲੀ ਡੰਡਾ ਖੜਾ ਆ, ਤੇ ਉਹ ਆਪਣਾ ਹੁਣ ਕੀ ਹੱਲ ਕਰ ਸਕਦੇ ਨੇ? ਜੇਕਰ ਆਪਾਂ ਹੁਣ ਇੱਥੇ ਆ ਕੇ ਸਪਰੇਅ ਕਰਦੇ ਹਾਂ ਤੇ ਇਹਦਾ ਕੋਈ ਆਪਾਂ ਨੂੰ ਨੁਕਸਾਨ ਤਾਂ ਨਹੀਂ ਦੇਖਣ ਨੂੰ ਮਿਲੂਗਾ? ਇਹਦੇ ਬਾਰੇ ਅੱਗੇ ਡਿਟੇਲ 'ਚ ਗੱਲ ਕਰਦੇ ਹਾਂ। ਸੋ ਵੀਡੀਓ ਨਾਲ ਬਣੇ ਰਹੋ ਤੇ ਨਵੇਂ ਕਿਸਾਨ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਕਿਸਾਨ ਵੀਰੋ, ਸਭ ਤੋਂ ਪਹਿਲਾਂ ਤੁਸੀਂ ਆਹ ਖੇਤ ਦੇਖੋ, ਇਹਦੇ ਉੱਪਰ ਵੀ ਆਪਾਂ ਇਹਦੀ ਬਿਜਾਈ ਵੀ ਆਪਣੀ 2 ਨਵੰਬਰ ਦੀ ਹੈ ਤੇ ਸਪਰੇਅ ਆਪਾਂ ਕੀਤੀ ਸੀ ਇੱਕ, ਤੇ ਉਹ ਦੂਸਰੇ ਇੰਜਨ ਵਾਲੇ ਪੰਪ ਨਾਲ। ਮੈਂ ਇੱਥੇ ਨਹੀਂ ਸੀ ਤੇ ਜਿਹੜੇ ਬੰਦੇ ਕੋਲ ਕਰਵਾਈ ਸੀ ਉਹਨੂੰ ਮੈਂ ਕਿਹਾ ਸੀ ਕਿ ਦੂਸਰੀ ਨੋਜ਼ਲ ਨਾਲ ਕਰੀਂ, ਜਿਹੜਾ ਫੁਹਾਰਾ ਟਾਈਪ ਥੱਲੇ ਨੂੰ ਹੁੰਦਾ ਜਿਹਦੇ ਨਾਲ ਆਪਾਂ ਵੱਟਾਂ 'ਤੇ ਰਾਉਂਡ ਅਪ ਕਰਦੇ ਹਾਂ, ਪਰ ਉਹਨੇ ਇਹਦੇ ਨਾਲ ਨਹੀਂ ਕੀਤੀ। ਉਹਨੇ ਜਿਹੜਾ ਆਪਣਾ ਲੰਮਾ ਫੁਹਾਰਾ ਹੁੰਦਾ ਉਹਦੇ ਨਾਲ ਹੀ ਸਪਰੇਅ ਆ ਜਿਹੜੀ ਇੰਜਨ ਵਾਲੇ ਪੰਪ ਨਾਲ ਕਰਤੀ ਸੀ ਤੇ ਰਿਜ਼ਲਟ ਆਪਾਂ ਨੂੰ ਬਿਲਕੁਲ ਹੀ ਜ਼ੀਰੋ ਮਿਲਿਆ ਸੀ। ਇੱਥੇ ਬਸ ਆਪਾਂ ਇਹਦੇ ਵਿੱਚ ਹੀ ਇੰਜਨ ਵਾਲਾ ਪੰਪ ਵਰਤਿਆ ਸੀ। ਪਹਿਲਾਂ ਮੈਂ ਇੱਕ ਦੋ ਵੀਡੀਓ ਇਹਦੇ ਬਾਰੇ ਪਾਈਆਂ ਹੋਈਆਂ ਨੇ, ਜੇਕਰ ਤੁਹਾਨੂੰ ਡਿਟੇਲ ਜ਼ਿਆਦਾ ਚਾਹੀਦੀ ਹੈ ਤਾਂ ਤੁਸੀਂ ਪਿਛਲੀਆਂ ਵੀਡੀਓ ਦੇਖ ਸਕਦੇ ਹੋ। ਪਹਿਲਾਂ ਤੁਸੀਂ ਇਹ ਦੇਖੋ, ਇਹਦੇ ਉੱਪਰ ਆਪਾਂ ਸਪਰੇਅ ਕੀਤੀ ਸੀ ਅੱਜ ਤੋਂ ਹਫ਼ਤਾ ਪਹਿਲਾਂ ਤੇ ਇੱਕ ਦਿਨ ਵਿੱਚੋਂ ਧੁੱਪ ਲੱਗੀ ਸੀ। ਜਿੱਦਣ ਸਪਰੇਅ ਕੀਤੀ ਸੀ ਉਹਦੇ ਤੀਜੇ ਦਿਨ ਧੁੱਪ ਲੱਗੀ, ਉਸ ਤੋਂ ਬਾਅਦ ਧੁੱਪ ਆ ਜਿਹੜੀ ਉਹ ਨਹੀਂ ਸੀ ਲੱਗੀ ਤੇ ਇਹਦੇ ਵਿੱਚ ਆਪਾਂ ਨੂੰ ਗੁੱਲੀ ਡੰਡਾ ਹੀ ਦੇਖਣ ਨੂੰ ਮਿਲਦਾ ਸੀ, ਕਣਕ ਬਿਲਕੁਲ ਵੀ ਨਹੀਂ ਸੀ ਲੱਭਦੀ। ਤੇ ਇਹ ਕੀ ਕੀਤਾ ਆਪਾਂ ਪਹਿਲਾਂ? ਹਾਂ, ਜ਼ਰੂਰੀ ਨਹੀਂ ਕਿ ਜੇਕਰ ਮੈਂ ਸਪਰੇਅ ਕੀਤੀ ਹੈ ਤੇ ਤੁਸੀਂ ਵੀ ਸਪਰੇਅ ਕਰਨੀ ਕਰਨੀ ਹੈ ਤੇ ਜਿਹਦੇ ਨਾਲ ਗੁੱਲੀ ਡੰਡਾ ਖਤਮ ਹੋ ਜਾਊਗਾ। ਕਿਹੜੇ ਖੇਤ ਉੱਪਰ ਆਪਾਂ ਸਪਰੇਅ ਕਰ ਸਕਦੇ ਹਾਂ ਤੇ ਕਿਹੜੇ ਉੱਪਰ ਜੇਕਰ ਆਪਾਂ ਸਪਰੇਅ ਕਰਦੇ ਹਾਂ ਤੇ ਉਹਦਾ ਕਣਕ ਨੂੰ ਨੁਕਸਾਨ ਹੋਊਗਾ। ਪਹਿਲਾਂ ਤੁਸੀਂ ਇਹ ਦੇਖੋ, ਆਹ ਗੁੱਲੀ ਡੰਡਾ ਪੂਰੀ ਤਰ੍ਹਾਂ ਬਹਿ ਗਿਆ। ਇਹਦੇ ਵਿੱਚ ਕੋਈ ਬਾਹਲੀ ਜ਼ਿਆਦਾ ਮਹਿੰਗੀ ਦਵਾਈ ਵੀ ਨਹੀਂ ਪਾਈ, ਕੋਈ ਮਤਲਬ ਅਲੱਗ ਤੋਂ ਪ੍ਰੋਡਕਟ ਆ ਜਿਹੜਾ ਉਹ ਨਹੀਂ ਵਰਤਿਆ, ਸਿਰਫ ਤੇ ਸਿਰਫ ਇੱਕ ਆਪਣੀ ਟੋਪਿਕ ਵਰਤੀ ਸੀ ਇਹ, ਹਾਂ ਟੋਪਿਕ, ਤੇ ਉਹ ਆਪਣੀਆਂ 10 ਪੁੜੀਆਂ ਆਪਾਂ ਕਿੱਲੇ ਦੇ ਹਿਸਾਬ ਨਾਲ ਪਾਈਆਂ ਸੀ ਤੇ ਇਹ ਕਿੱਲਾ ਪੂਰੀ ਪੈਲੀ ਹੈ। ਸ਼੍ਰੀ ਰਾਮ 272 ਵੈਰਾਈਟੀ ਲੱਗੀ ਸੀ। ਉਹ ਤੁਹਾਨੂੰ ਵੀ ਪਤਾ ਕਿ ਬੂਟਾ ਬਹੁਤ ਜਾ ਕੇ ਲੇਟ ਬਣਾਉਂਦੀ ਹੈ ਤੇ ਲੰਮੀ ਇੱਕ ਵੈਰਾਈਟੀ ਹੈ, ਆਮ ਕਣਕ ਨਾਲੋਂ ਇਹ ਕੋਈ 10 ਕੁ ਦਿਨ ਵੱਧ ਹੀ ਲੈਂਦੀ ਹੈ ਆਪਣੇ ਖੇਤਾਂ ਦੇ ਵਿੱਚ। ਤੇ ਇਹਨੇ ਅਜੇ ਦੇਖੋ ਤੁਸੀਂ ਇੱਕ ਹਿਸਾਬ ਦਾ ਬੂਟਾ ਕਣਕ ਅਜੇ ਬਣਾ ਰਹੀ ਸੀ, ਕੋਈ ਪੈਪ ਨਹੀਂ, ਅਜੇ ਗੰਢ ਨਹੀਂ ਬਣਾਈ ਜਾਂ ਨਸਾਰੇ ਵੱਲ ਨੂੰ ਕਿਤੇ ਵੀ ਕਣਕ ਨਹੀਂ ਸੀ, ਤਾਂ ਕਰਕੇ ਆਪਾਂ ਸਪਰੇਅ ਆ ਜਿਹੜੀ ਇਹਦੇ ਉੱਪਰ ਕਰਤੀ ਤੇ ਸਿਰਫ ਤੇ ਸਿਰਫ ਉਹੀ ਦਵਾਈ ਪਾਈ ਸੀ 10 ਪੁੜੀਆਂ। ਤੇ ਕਰਨ ਦਾ ਤਰੀਕਾ ਜ਼ਰੂਰ ਤੁਹਾਡੀ ਦਵਾਈ ਤੇ ਮੈਟਰ ਕਰਦਾ। ਜਿੰਨੀ ਮਹਿੰਗੀ ਤੁਸੀਂ ਮਰਜ਼ੀ ਦਵਾਈ ਪਾ ਲਓ, ਜੇਕਰ ਤੁਹਾਡਾ ਕਰਨ ਦਾ ਤਰੀਕਾ ਹੀ ਗਲਤ ਆ ਤੇ ਤੁਹਾਨੂੰ ਰਿਜ਼ਲਟ ਆ ਜਿਹੜਾ ਉਹ ਬਿਲਕੁਲ ਵੀ ਨਹੀਂ ਮਿਲਣਾ। ਜੇਕਰ ਤੁਸੀਂ ਪਿਓਰ ਰਿਜ਼ਲਟ ਆ ਜਿਹੜਾ ਉਹ ਚਾਹੁੰਦੇ ਹੋ, ਖਾਸ ਕਰਕੇ ਗੁੱਲੀ ਡੰਡੇ ਵਾਲੀ ਸਪਰੇਅ ਦਾ, ਤੇ ਤੁਸੀਂ ਉਹ ਇੰਜਨ ਵਾਲੇ ਪੰਪ ਨਾਲ ਕਰੋ। ਉਹਦੇ ਨਾਲ ਤੁਹਾਨੂੰ ਇੰਜਨ ਵਾਲੇ ਆਖ ਰਹੇ ਆ, ਬੈਟਰੀ ਵਾਲੇ ਨਾਲ ਜਾਂ ਆਪਣਾ ਹੱਥੀ ਵਾਲਾ ਪੰਪ ਆ ਜਿਹੜਾ ਉਹ ਤੁਸੀਂ ਬੰਦਾ ਆਪਣਾ ਦਿਹਾੜੀ ਤੇ ਵੀ ਲਾ ਸਕਦੇ ਹੋ। ਜੇ ਕੋਈ ਕਿਸਾਨ ਵੀਰ ਕੋਲ ਹੈਗਾ ਪੰਪ, ਉਹ ਕਰਦਾ ਆ, ਤੁਹਾਡੇ ਕੋਲ ਪੰਪ ਤਾਂ ਹੋਊਗਾ ਬੈਟਰੀ ਵਾਲਾ, ਹੈ ਨਾ, ਤੇ ਉਹਦੇ ਨਾਲ ਤੁਸੀਂ ਜਾਂ ਆਪ ਕਰ ਸਕਦੇ ਹੋ, ਜੇਕਰ ਤੁਸੀਂ ਕਿਸੇ ਕੋਲ ਵੀ ਕਰਾਉਣੀ ਆ ਉਹਨੂੰ ਦਿਹਾੜੀ ਦੇ ਕੇ ਕਰਵਾ ਸਕਦੇ ਹੋ। ਤੇ ਘੱਟ ਤੋਂ ਘੱਟ ਉਹ 15 ਲੀਟਰ ਦਾ ਆਪਣੇ 17-18 ਲੀਟਰ ਦਾ ਮੇਰੇ ਖਿਆਲ 'ਚ ਆਉਂਦਾ ਬੈਟਰੀ ਵਾਲਾ ਪੰਪ, ਤੇ ਉਹਦੇ ਤੁਸੀਂ ਘੱਟ ਤੋਂ ਘੱਟ ਵੀ ਪਾਣੀ ਹੈ ਜਿਹੜਾ ਉਹ 120 ਲੀਟਰ ਤੋਂ ਉੱਪਰ ਉੱਪਰ ਹੀ ਲਾਉਣਾ। ਇਹ ਮੰਨ ਲਓ ਤੁਸੀਂ ਕਿ ਇੱਕ ਕਿੱਲੇ ਦੇ ਵਿੱਚ 7 ਕੁ ਪੰਪ ਤੁਸੀਂ ਲਾਣੇ ਆ ਤੇ ਬਿਲਕੁਲ ਹੀ ਫੁਹਾਰਾ ਜਿਹੜਾ ਉਹ ਫੁਹਾਰਾ ਬਣਾ ਕੇ ਨਿੱਕੀਆਂ ਨਿੱਕੀਆਂ ਬੂੰਦਾਂ ਬਣਾ ਕੇ ਸਪਰੇਅ ਨਹੀਂ ਕਰਨੀ। ਥੱਲੇ ਨੂੰ ਤੁਸੀਂ ਨੋਜ਼ਲ ਕਰਕੇ ਆ ਜਿਹੜੀ ਉਹ ਕਰਨੀ ਆ ਸਿੱਧੀ ਸਿੱਧੀ ਸਪਰੇਅ, ਤੇ ਕੋਈ ਬਾਹਲਾ ਚੌੜਾ ਪਾੜਾ ਲੈ ਕੇ ਨਹੀਂ ਜਾਣਾ। ਤੇ ਆਮ ਦਵਾਈ ਨਾਲ ਵੀ ਤੁਸੀਂ ਕਰਕੇ ਦੇਖਿਓ, ਪਾਣੀ ਪੂਰਾ ਲਾ ਕੇ ਦੇਖਿਓ ਸਪਰੇਅ ਦੇ ਉੱਪਰ, ਤੇ ਸਪਰੇਅ ਤੁਹਾਡੀ ਜੇ ਸਸਤੀ ਵੀ ਆ ਤਾਂ ਵੀ ਤੁਹਾਨੂੰ ਰਿਜ਼ਲਟ ਆ ਜਿਹੜਾ ਉਹ ਪੂਰਾ ਮਿਲੂਗਾ। ਇਹਦੇ ਉੱਪਰ ਤਾਂ ਸਪਰੇਅ ਕਰਤੀ ਕਿ ਇਹ ਕਣਕ ਅਜੇ ਕੋਈ ਇਹ ਬੂਟਾ ਬਣਾ ਰਹੀ ਸੀ, ਬੇਸ਼ੱਕ ਇਹਦੀ ਬਿਜਾਈ 2 ਨਵੰਬਰ ਦੀ ਆ, ਪਰ ਕਣਕ ਬੂਟਾ ਬਣਾ ਰਹੀ ਸੀ, ਗੋਭ ਵਿੱਚ ਅਜੇ ਨਹੀਂ ਸੀ ਆਈ, ਥੱਲੜੀ ਗੰਢ ਆ ਜਿਹੜੀ ਉਹ ਕਣਕ ਦੀ ਅਜੇ ਨਹੀਂ ਸੀ ਬਣੀ, ਤਾਂ ਕਰਕੇ ਆਪਾਂ ਸਪਰੇਅ ਕਰਤੀ ਤੇ ਆਪਾਂ ਨੂੰ ਰਿਜ਼ਲਟ ਮਿਲ ਗਿਆ। ਹੁਣ ਮੈਂ ਗੱਲ ਕਰਦਾ ਇਹ ਖੇਤ ਦੀ। ਇਹ ਦੇਖੋ ਤੁਸੀਂ, ਇਹ ਕਣਕ ਆਪਣੀ 1 ਨਵੰਬਰ ਦੀ ਬਿਜਾਈ ਆ, ਹਨਾ, ਤੇ ਇਹਦੇ ਵਿੱਚ ਵੀ ਇਹ ਦੇਖੋ ਤੁਸੀਂ ਗੁੱਲੀ ਡੰਡਾ ਕਿਤੇ ਕਿਤੇ ਖੜਾ ਆ। ਤੇ ਪਹਿਲੀ ਗੱਲ ਇਹ ਕਿ ਜਦੋਂ ਕਣਕ ਝੰਡੇ ਪੱਤੇ ਨੂੰ ਮੂਧਾ ਮਾਰਦੀ ਹੈ, ਜਿੱਦਾਂ ਇਹ ਤੁਸੀਂ ਦੇਖੋ, ਤੇ ਉਹਦੀ ਚੌੜਾਈ ਵਧਣ ਲੱਗਦੀ ਆ, ਤੇ ਉਦੋਂ ਕਦੀ ਵੀ ਆਪਾਂ ਨੂੰ ਗੁੱਲੀ ਡੰਡਾ ਨਹੀਂ ਲੱਭਦਾ। ਬਾਅਦ ਵਿੱਚ ਆਪਾਂ ਨੂੰ ਜਦੋਂ ਕਣਕ ਆਪਣੀ ਨਸਾਰਾ ਕਰਦੀ ਹੈ ਤੇ ਇਹ ਯਕਦਮ ਹੀ ਨਿਕਲ ਕੇ ਬਾਹਰ ਆ ਜਾਂਦਾ, ਫਿਰ ਆਪਾਂ ਨੂੰ ਲੱਗਦਾ ਕਿ ਗੁੱਲੀ ਡੰਡਾ ਕਾਫੀ ਜ਼ਿਆਦਾ ਹੈ ਖੇਤ ਵਿੱਚ। ਤੇ ਤੁਸੀਂ ਇਹਦੇ ਉੱਪਰ ਆਪਾਂ ਕਿਉਂ ਨਹੀਂ ਸਪਰੇਅ ਕੀਤੀ? ਗੁੱਲੀ ਡੰਡਾ ਇਹਦੇ 'ਚ ਵੀ ਹੈਗਾ, ਪਰ ਇਹਦਾ ਰਿਜ਼ਲਟ ਆਪਾਂ ਨੂੰ ਮਿਲ ਗਿਆ ਸੀ, ਵਧੀਆ ਮਿਲ ਗਿਆ ਸੀ। ਇੱਕ ਵਾਰੀ ਕਣਕ ਨੇ ਬੂਟਾ ਬਾਟਾ ਸੋਹਣਾ ਬਣਾਇਆ, ਤੇ ਇਹਦੇ ਉੱਪਰ ਤਾਂ ਨਹੀਂ ਕੀਤੀ ਕਿ ਕਣਕ ਇਸ ਟਾਈਮ ਗੋਭ 'ਚ ਆ ਗਈ ਦੀ ਆ। ਤੇ ਪਹਿਲਾਂ ਆਪਾਂ ਨੂੰ ਹਮੇਸ਼ਾ ਜੇ ਤੁਸੀਂ ਦੂਜੀ ਵਾਰੀ ਸਪਰੇਅ ਕਣਕ ਨੂੰ ਕਰਨੀ ਹੈ ਤੇ ਪਹਿਲਾਂ ਹੀ ਉਹਨੂੰ ਖੇਤ ਵਿੱਚ ਵੜ ਕੇ ਦੇਖੋ ਚੰਗੀ ਤਰ੍ਹਾਂ ਕਿ ਗੁੱਲੀ ਡੰਡਾ ਖਤਮ। 2-4 ਦਿਨਾਂ ਦੇ ਵਿੱਚ, 5-7 ਦਿਨਾਂ 'ਚ ਤੁਸੀਂ ਦੋਹਰੀ ਵਾਰੀ ਸਪਰੇਅ ਜਿਹੜੀ ਉਹ ਕਰ ਸਕਦੇ ਹੋ। ਹੁਣ ਕਣਕ ਆਪਣੀਆਂ ਜੇਕਰ 70 ਤੋਂ 80 ਦਿਨਾਂ ਦੀਆਂ ਜਾਂ 60 ਦਿਨਾਂ ਤੋਂ ਵੀ ਕਣਕਾਂ ਕਈ ਟੱਪ ਚੁੱਕੀਆਂ, ਜਿੱਦਾਂ DBW ਵਾਲੀਆਂ ਕੋਈ ਵੀ ਵੈਰਾਈਟੀ ਹੋ ਗਈ 187, 303, ਉਹ ਥੋੜ੍ਹਾ ਜਿਹਾ ਐਡਵਾਂਸ ਹੋ ਕੇ ਖੇਤ ਵਿੱਚ ਚੱਲਦੀਆਂ, ਰੰਗ ਵੀ ਆਪਣਾ ਸੋਹਣਾ ਨਹੀਂ ਬਣਾਉਂਦੀਆਂ ਤੇ ਉਹ ਐਡਵਾਂਸ ਹੋ ਕੇ ਖੇਤ ਵਿੱਚ ਚੱਲਦੀਆਂ। ਜੇਕਰ ਉਹ ਆਪਾਂ 60 ਦਿਨਾਂ 'ਤੇ ਵੀ ਸਪਰੇਅ ਕਰਾਂਗੇ ਤੇ ਆਪਾਂ ਨੂੰ ਨੁਕਸਾਨ ਹੀ ਦੇਖਣ ਨੂੰ ਮਿਲੂਗਾ। ਉਹਦੇ ਨਾਲ ਕੀ ਹੋਣਾ, ਇਹ ਗੋਭ ਅੰਦਰ ਛਿੱਟੇ ਦੀ ਗਰੋਥ ਹੈ ਜਿਹੜੀ ਉਹ ਰੁਕ ਜਾਣੀ ਹੈ, ਜਾਂ ਛਿੱਟਾ ਆਪਾਂ ਨੂੰ ਦਾਗੀ ਮਿਲਣਾ ਤੇ ਜਾਂ ਉਹ ਮੁੜਿਆ ਟੇਢਾ ਮੇਢਾ ਜਿਹੜਾ ਉਹ ਛਿੱਟਾ ਮਿਲਣਾ, ਤੇ ਝੰਡੇ ਪੱਤੇ ਦੇ ਉੱਪਰ ਵੀ ਆਪਾਂ ਨੂੰ ਨੁਕਸਾਨ ਹੋਣਾ। ਸੋ ਤੁਸੀਂ ਇਹ ਕਣਕ ਦੇ ਉੱਪਰ ਸਪਰੇਅ ਨਹੀਂ ਕਰਨੀ ਜਿਹਦੀ ਮਾੜੀ ਜਿਹੀ ਵੀ ਤੁਹਾਨੂੰ ਜ਼ਰੂਰੀ ਨਹੀਂ ਕਿ ਹਾਂ ਵੀ ਜੇ ਗੋਭ ਨਹੀਂ ਬਣੀ ਤਾਂ ਤੁਸੀਂ ਸਪਰੇਅ ਕਰ ਸਕਦੇ ਹੋ, ਨਹੀਂ ਕਰਨੀ ਤੁਸੀਂ। ਜੇ ਮਾੜੀ ਜਿਹੀ ਵੀ ਪੈਪ ਤੁਹਾਨੂੰ ਥੱਲੜੀ ਗੰਢ ਦੇ ਵਿੱਚ ਲੰਬਾਈ ਹੈ ਜਿਹੜੀ ਉਹ ਵਧੀ ਲੱਗਦੀ ਹੈ ਤੇ ਤੁਸੀਂ ਸਪਰੇਅ ਨਹੀਂ ਕਰਨੀ। ਜੇ ਦੋ ਚਾਰ ਜੇ ਤੁਹਾਡੀ ਕਣਕ ਪਛੇਤੀ ਹੈ, ਤੁਸੀਂ ਕਮਾਦ ਤੋਂ ਬਾਅਦ ਜਾਂ ਸਬਜ਼ੀ ਤੋਂ ਬਾਅਦ ਲਾਈ ਆ, ਫਿਰ ਤੁਸੀਂ ਕਰ ਸਕਦੇ ਹੋ ਇਸ ਟਾਈਮ, ਕਿਉਂਕਿ ਉਹ ਵੀ ਕਣਕ ਨੇ ਆਮ ਕਣਕ ਨੇ ਲੈਣੇ ਹੁੰਦੇ ਆ ਜਿੰਨੇ ਦਿਨ, ਉਹਦੇ ਨਾਲੋਂ ਜਿਹੜੀ ਪਛੇਤੀ ਕਣਕ ਹੁੰਦੀ ਆ ਉਹ 10 ਦਿਨ ਪਹਿਲਾਂ ਪੱਕ ਜਾਂਦੀ ਆ। ਤਾਂ ਕਰਕੇ ਤੁਸੀਂ ਮਤਲਬ ਇਹ ਕਰਨਾ ਕਿ ਸਪਰੇਅ ਹੁਣ ਤੁਸੀਂ 60 ਦਿਨਾਂ ਤੋਂ ਬਾਅਦ ਨਾ ਕਰੋ। ਜੇ ਥੋੜ੍ਹਾ ਬਹੁਤਾ ਗੁੱਲੀ ਡੰਡਾ ਤੁਹਾਡੇ ਖੇਤ ਵਿੱਚ ਬਚਦਾ ਹੀ ਹੈ, ਜਿੱਦਾਂ ਇਹ ਵਾਲੇ ਆਪਣੇ ਖੇਤ ਵਿੱਚ, ਇਹਨਾਂ ਸਾਰਿਆਂ ਦੇ ਉੱਪਰ ਆਪਾਂ ਸਸਤੀ ਜਿਹੀ ਸਪਰੇਅ ਕੀਤੀ ਹੈ, 300 ਰੁਪਏ ਦਾ ਖਰਚਾ ਆਇਆ ਸੀ ਕਿੱਲੇ ਦਾ, ਠੀਕ ਹੈ। ਬੈਟਰੀ ਵਾਲੇ ਪੰਪ ਨਾਲ ਥੱਲੇ ਨੂੰ ਨੋਜ਼ਲ ਕਰਕੇ ਜ਼ਿਆਦਾ ਪਾਣੀ ਲਾ ਕੇ ਆਪਾਂ ਸਪਰੇਅ ਕੀਤੀ ਸੀ। ਇੰਜਨ ਵਾਲੇ ਪੰਪ ਨਾਲ ਤਾਂ ਕਦੀ ਗੁੱਲੀ ਡੰਡੇ ਵਾਲੀ ਸਪਰੇਅ ਕਰੋ ਹੀ ਨਾ। ਮੈਂ ਇੱਕ ਵਾਰੀ ਵੀਡੀਓ ਅੱਜ ਤੋਂ ਸਾਲ ਪਹਿਲਾਂ ਪਾਈ ਸੀ, ਉਹ ਚੈਨਲ ਆਪਾਂ ਡਿਲੀਟ ਕਰਤਾ ਸੀ, ਉਹਦੇ ਵਿੱਚ ਤੁਹਾਨੂੰ ਡਿਟੇਲ 'ਚ ਦੱਸਿਆ ਸੀ ਤੇ ਕਈ ਕਿਸਾਨ ਵੀਰ ਥੱਲੇ ਕਮੈਂਟ ਕਰਦੇ ਸੀ ਕਿ ਨਹੀਂ ਜੀ ਇੱਦਾਂ ਨਹੀਂ ਹੁੰਦਾ, ਐਵੇਂ ਨਹੀਂ ਹੁੰਦਾ। ਤੇ ਹੁਣ ਜਦੋਂ ਆਹੀ ਗੱਲ ਕਈ ਯੂਟਿਊਬਰ ਆਪਣੇ ਕਹਿ ਰਹੇ ਆ, ਤੇ ਉਹ ਚਲੋ ਮੇਰੇ ਕੋਲ ਸਿੱਖੀ ਜਾਂ ਉਹਨਾਂ ਨੇ ਵੀ ਆਪਣਾ ਤਜਰਬਾ ਹਰ ਕੋਈ ਕਰਦਾ ਆਪਣੇ ਖੇਤ ਵਿੱਚ, ਜੇਕਰ ਉਹਨਾਂ ਨੇ ਵੀ ਕਰਕੇ ਦੇਖਿਆ ਤੇ ਉਹ ਵੀ ਹੁਣ ਕਹਿ ਰਹੇ ਕਿ ਬੈਟਰੀ ਵਾਲੇ ਪੰਪ ਨਾਲ ਤੁਸੀਂ ਥੱਲੇ ਨੂੰ ਨੋਜ਼ਲ ਕਰਕੇ ਜ਼ਿਆਦਾ ਪਾਣੀ ਲਾ ਕਰ ਜੇ ਤੁਸੀਂ ਸਪਰੇਅ ਆ ਜਿਹੜੀ ਦਵਾਈ ਸਸਤੀ ਵੀ ਲਾ ਦਿੰਦੇ ਹੋ, ਤੁਹਾਨੂੰ ਰਿਜ਼ਲਟ ਪੂਰਾ ਮਿਲੇਗਾ।
ਹੁਣ ਸਪਰੇਅ ਨਾ ਕਰੋ, ਟਾਈਮ ਸਪਰੇਅ ਦਾ ਲੰਘ ਚੁੱਕਾ ਆ। ਜੇ ਤੁਹਾਡੀ ਕਣਕ 50 ਕੁ ਦਿਨਾਂ ਦੇ ਨੇੜੇ ਤੇੜੇ ਹੁੰਦੀ, 55 ਦਿਨਾਂ ਦੇ ਨੇੜੇ ਤੇੜੇ ਹੁੰਦੀ, ਫਿਰ ਤੁਸੀਂ ਕਰ ਸਕਦੇ। ਹਾਂ, ਕਈ ਖੇਤ ਕਮਜ਼ੋਰ ਹੁੰਦੇ ਆ ਕਣਕ, ਜਿੱਦਾਂ ਇਹ ਤੁਸੀਂ ਦੇਖ ਲਓ ਹੈ ਨਾ, ਇਹ ਵਰਾਇਟੀ ਵੀ ਥੋੜ੍ਹੀ ਜਿਹੀ ਹੌਲੀ ਚੱਲਦੀ ਆ ਅਤੇ ਕਈ ਇਹ ਖੇਤ ਵੀ ਥੋੜ੍ਹਾ ਜਿਹਾ ਆਪਣਾ ਕਮਜ਼ੋਰ ਆ, ਉੱਚਾ ਆ, ਹੌਲਾ ਖੇਤ ਆ ਹੈ ਨਾ। ਅਤੇ ਇਹਦੇ ਉੱਪਰ ਜੇਕਰ ਤੁਸੀਂ ਕਰ ਦਿੰਦੇ ਹੋ, ਇਹੋ ਜਿਹਾ ਤੁਹਾਡਾ ਵੀ ਖੇਤ ਆ ਜਿਹੜਾ ਮਾੜਾ ਹੋਏ, ਕਣਕ ਬੇਸ਼ੱਕ ਆਪਣੀ 70-80 ਦਿਨਾਂ ਦੀ ਕਣਕ ਹੋ ਚੁੱਕੀ ਹੋਏ, ਪਰ ਉਹ ਲੱਗਦੀ ਐਵੇਂ ਆ ਜਿਵੇਂ ਕਣਕ ਅਜੇ 40 ਕੁ ਦਿਨਾਂ ਦੀ ਹੋਈ ਹੈ, ਜਿੱਦਾਂ ਪਾਣੀ ਅਜੇ ਤਾਜ਼ਾ ਤਾਜ਼ਾ ਲਾਇਆ ਹੁੰਦਾ, ਅਤੇ ਉੱਥੇ ਤੁਸੀਂ ਜ਼ਰੂਰ ਇਹ ਸਪਰੇਅ ਵਰਤ ਲਓ। ਪਰ ਜਿਹੜੀ ਕਣਕ ਝੰਡਾ ਪੱਤਾ ਮੂਧਾ ਮਾਰਨ ਲੱਗ ਪਈ ਆ, ਝੰਡੇ ਪੱਤੇ ਦੀ ਚੌੜਾਈ ਵਧਣ ਲੱਗ ਪਈ ਆ, ਗੁੱਲੀ ਡੰਡਾ ਤੁਹਾਨੂੰ ਲੱਭ ਰਿਹਾ ਖੇਤ ਵਿੱਚੋਂ, ਹੁਣ ਹੀ ਤੁਹਾਨੂੰ ਗੁੱਲੀ ਡੰਡਾ ਲੱਭਣਾ ਨਸਾਰੇ ਤੱਕ, ਅਤੇ ਉਹਦਾ ਤੁਸੀਂ ਬਾਹਲਾ ਵੱਡਾ ਟੈਨਸ਼ਨ ਆ ਜਿਹੜੀ ਉਹ ਨਾ ਲਓ। ਕੋਈ ਜਿੰਨਾ ਨੁਕਸਾਨ ਕਰਨਾ ਸੀ ਗੁੱਲੀ ਡੰਡਾ ਪਹਿਲਾਂ ਖੁਰਾਕੀ ਤੱਤ ਲੈਂਦਾ ਹੈ ਨਾ, ਤੁਸੀਂ ਜੋ ਸਪਰੇਆਂ ਕੀਤੀਆਂ ਜਾਂ ਤੁਸੀਂ ਯੂਰੀਆ ਪਾਈ, ਜਿਹੜੀ ਵੀ DAP ਪਾਈ, ਉਹ ਤੱਤ ਉਹਨੇ ਜਿੰਨੇ ਲੈਣੇ ਸੀ ਲੈ ਲਏ ਹੈ ਨਾ। ਜਿੰਨਾ ਕਣਕ ਨੇ ਬੂਟਾ ਬਣਾਉਣਾ ਸੀ ਉਹ ਵੀ ਕਣਕ ਬੂਟਾ ਬਣਾ ਚੁੱਕੀ ਆ। ਹੁਣ ਕੋਈ ਨੁਕਸਾਨ ਨਹੀਂ ਇਹਦਾ ਹੋਣਾ ਤੁਹਾਨੂੰ। ਤੁਸੀਂ ਜੇ ਹੋਏਗਾ ਵੀ ਤਾਂ ਕੋਈ ਤੁਸੀਂ ਲਾ ਲਓ ਕਿ 20-30 ਕਿੱਲੋ ਦਾ ਕਣਕ ਪਿੱਛੇ ਹੋ ਸਕਦਾ, ਤਾਂ ਕਰਕੇ ਤੁਸੀਂ ਸਪਰੇਅ ਹੁਣ ਨਾ ਕਰੋ। ਜਿਹੜੀਆਂ ਕਣਕਾਂ ਪਛੇਤੀਆਂ ਉਹਨਾਂ ਉੱਪਰ ਤੁਸੀਂ ਕਰ ਸਕਦੇ ਹੋ। ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।